ਮਾਰੂ ਮਹੱਲਾ ਤੀਜਾ। ਹਰਿ ਜੀਉ ਦਾਤਾ ਅਗੰਮ ਅਥਾਹ, ਉਸ ਤਿਲ ਨ ਤਮਾਏ ਬੇਪਰਵਾਹ। ਤਿਸਨੋ ਅੱਪੜ ਨ ਸਕੈ ਕੋਈ, ਆਪੇ ਮੇਲ ਮਿਲਾਏ ਦਾ। ਜੋ ਕਿਛ ਕਰੈ ਸੋ ਨਿਹਚੋ ਹੋਈ, ਤਿਸ ਬਿਨ ਦਾਤਾ ਅਵਰ ਨ ਕੋਈ। ਜਿਸਨੋ ਨਾਮ ਦਾਨ ਕਰੇ ਸੋ ਪਾਏ, ਗੁਰ ਸਬਦੀ ਮਿਲਾਏ ਦਾ। 14 ਭਵਨ ਤੇਰੇ ਹਟ ਨਾਲੇ, ਸਤਿਗੁਰ ਦਿਖਾਏ ਅੰਤਰ ਨਾਲੇ। ਨਾਵੈ ਕਾ ਵਪਾਰੀ ਹੋਵੈ, ਗੁਰ ਸਬਦੀ ਕੋ ਪਾਏ ਦਾ। ਸਤਿਗੁਰ ਸੇਵਿਐ ਸਹਿਜ ਆਨੰਦਾ, ਹਿਰਦੈ ਆਇ ਬੁਠ ਗੋਵਿੰਦਾ। ਸਹਜੇ ਭਗਤ ਕਰੇ ਦਿਨ ਰਾਤੀ, ਆਪੇ ਭਗਤ ਕਰਾਏ ਦਾ। ਸਤਿਗੁਰ ਤੇ ਵਿਛੜੇ ਤਿਨੀ ਦੁਖ ਪਾਇਆ, ਅਨਦਿਨ ਮਾਰੀਐ ਦੁਖ ਸਵਾਇਆ। ਮੱਥੇ ਕਾਲੇ ਮੈਲ ਨ ਪਾਵੈ, ਦੁਖ ਹੀ ਵਿੱਚ ਦੁਖ ਪਾਏ ਦਾ। ਸਤਿਗੁਰ ਸੇਵੈ ਸੇ ਬੜ ਭਾਗੀ, ਸਹਿਜ ਪਾਈ ਸੱਚੀ ਲਿਵ ਲਾਗੀ। ਸੱਚੋ ਸੱਚ ਕਮਾਵੈ ਸਦ ਹੀ, ਸੱਚੈ ਮੇਲ ਮਿਲਾਏ ਦਾ। ਜਿਸਨੋ ਸੱਚਾ ਦੇ ਸੋ ਪਾਏ, ਅੰਤਰ ਸਾਚ ਭਰਮ ਚੁਕਾਏ। ਸੱਚ ਸੱਚੈ ਕਾ ਆਪੇ ਦਾਤਾ, ਜੇ ਦੇਵੈ ਸੋ ਸੱਚ ਪਾਏ ਦਾ। ਆਪੇ ਕਰਤਾ ਸਭਨਾ ਕਾ ਸੋਈ, ਜਿਨੋ ਬਖਸ਼ ਜਿਨੋ ਆਪ ਬੁਝਾਏ ਬੂਝੈ ਕੋਈ। ਆਪੇ ਬਖਸ਼ੇ ਦੇ ਵਡਿਆਈ, ਆਪੇ ਮੇਲ ਮਿਲਾਏ ਦਾ।
ਧੰਨ ਤੇਰੀ।
ਹਉਮੈ ਕਰਤੇ ਜਨਮ ਗਵਾਇਆ, ਆਗੈ ਮੋਹ ਨਾ ਚੂਕੈ ਮਾਇਆ। ਅੱਗੇ ਜਮ ਕਾਲ ਲੇਖਾ ਲੇਵੈ, ਜਿਉ ਤਿਲ ਘਾਣੀ ਪੀੜਾਏ ਦਾ।
ਇੱਕ ਹੋਰ।
ਪੂਰੈ ਭਾਗ ਗੁਰ ਸੇਵਾ ਹੋਈ, ਨਦਰ ਕਰੈ ਤਾਂ ਸੇਵੇ ਕੋਈ। ਜਮ ਕਾਲ ਤੇ ਨੇੜ ਨ ਆਵੈ, ਮਹਿਲ ਸੱਚੈ ਸੁਖ ਪਾਏ ਦਾ। ਤਿਨ ਸੁਖ ਪਾਇਆ ਜੋ ਦੂਜੈ ਪਾਏ, ਪੂਰੈ ਭਾਗ ਗੁਰ ਸੇਵਾ ਲਾਏ। ਤੇਰੇ ਹੱਥ ਹੈ ਸਭ ਵਡਿਆਈ, ਜਿਸ ਦੇਵੈ ਸੋ ਪਾਏਦਾ। ਅੰਦਰ ਪ੍ਰਗਾਸ ਗੁਰੂ ਤੇ ਪਾਏ, ਨਾਮ ਪਦਾਰਥ ਮਨ ਵਸਾਏ। ਗਿਆਨ ਰਤਨ ਸਦਾ ਘਟ ਚਾਨਣ, ਅਗਿਆਨ ਅੰਧੇਰ ਗਵਾਏ ਦਾ। ਅਗਿਆਨੀ ਅੰਧੇ ਦੂਜੈ ਲਾਗੇ, ਬਿਨ ਪਾਣੀ ਡੁੱਬ ਮੂਏ ਅਭਾਗੇ। ਚਲਦਿਆ ਘਰ ਦਰ ਨਦਰ ਨ ਆਵੈ, ਜਮ ਦਰ ਬਾਧਾ ਦੁਖ ਪਾਏ ਦਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗਿਆਨੀ ਧਿਆਨੀ ਪੁਛੋ ਕੋਈ। ਸਤਿਗੁਰ ਸੇਵੇ ਤਿਸ ਮਿਲੈ ਵਡਿਆਈ, ਦਰ ਸੱਚੈ ਸੋਭਾ ਪਾਏ ਦਾ। ਸਤਿਗੁਰ ਨੋ ਸੇਵੇ ਜਿਸ ਆਪ ਮਿਲਾਏ, ਮਮਤਾ ਕਾਟ ਸਚ ਲਿਵ ਲਾਏ। ਸਦਾ ਸੱਚ ਬਣ ਜਾਇ ਵਾਪਾਰੀ, ਨਾਮੋ ਲਾਹਾ ਪਾਏ ਦਾ। ਆਪੇ ਕਰੇ ਕਰਾਏ ਕਰਤਾ, ਸ਼ਬਦ ਮਰੈ ਸੋਈ ਜਨ ਮੁਕਤਾ। ਨਾਨਕ ਨਾਮ ਵਸੈ ਮਨ ਅੰਤਰ, ਨਾਮੋ ਨਾਮ ਧਿਆਏ ਦਾ।